ਦੇਖੋ ਜੀ, ਸਾਡੀ ਕੋਸ਼ਿਸ਼ ਹੁੰਦੀ, ਖਾਸ ਕਰਕੇ ਮੇਰੇ ਜਿਹੜੇ ਕਰੈਕਟਰਸ ਹੁੰਦੇ, ਮੈਂ ਤਾਂ ਹਮੇਸ਼ਾ ਇਹੀ ਕੋਸ਼ਿਸ਼ ਕਰਦੀ ਹਾਂ ਕਿ ਇਹੋ ਜਿਹੇ ਰੋਲ ਕੀਤੇ ਜਾਣ ਜਿਹੜੇ ਐਂਟਰਟੇਨਮੈਂਟ ਵਾਲੇ ਹੋਣ, ਸਟ੍ਰੈਸ ਨਾਲ ਭਰੀ ਹੋਏ ਸਾਡੇ ਦਰਸ਼ਕ ਜਿਹੜੇ ਸਿਨੇਮਾ ਹਾਲ 'ਚ ਆਉਣ ਤੇ ਹੱਸਣ, 2 ਘੰਟੇ ਉਸ ਸਟ੍ਰੈਸ ਤੋਂ ਫ੍ਰੀ ਹੋਣ ਤੇ ਖੁਸ਼ ਹੋ ਕੇ ਘਰ ਜਾਣ। ਤੇ ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਫਿਲਮ ਬਾਰੇ ਇਹੀ ਲੱਗ ਰਹੀ ਹੈ ਕਿ ਇਹ ਫਿਲਮ ਜਿਹੜੀ ਕਰੈਕਟਰਸ ਦੀ ਫਿਲਮ ਆ। ਪਹਿਲੀ ਵਾਰੀ ਇੰਜ ਹੋਇਆ ਕਿ ਕਰੈਕਟਰਸ ਦੀ ਕੋਈ ਫਿਲਮ ਜਦੋਂ ਅਸੀਂ ਪਹਿਲਾ ਉਹਦਾ ਪਾਰਟ ਰਿਲੀਜ਼ ਕੀਤਾ ਤਾਂ ਅਸੀਂ ਬੜੇ ਡਰੇ ਸੀ। ਜਿਹੜੇ ਫਿਲਮ ਦੇ ਡਿਸਟ੍ਰੀਬਿਊਟਰ ਸੀ, ਉਹਨਾਂ ਨੂੰ ਵੀ ਲੱਗਦਾ ਸੀ ਵੀ ਪਤਾ ਨਹੀਂ ਫਿਲਮ ਕਿਵੇਂ ਦੀ ਰਹੂਗੀ ਟਿਕਟ ਖਿੜਕੀ ਦੇ ਉੱਪਰ। ਸਾਡੇ ਪ੍ਰੋਡਿਊਸਰਸ ਨੂੰ ਵੀ, ਅਸੀਂ ਸਾਰੇ ਐਕਟਰ ਵੀ, ਕਿਉਂਕਿ ਇਹ ਜੋੜੀ ਜਿਹੜੀ ਆ ਹੀਰੋ ਹੀਰੋਇਨ ਦੀ ਬਿਲਕੁਲ ਨਵੇਂ ਸੀਗੇ, ਫਰੈਸ਼ ਸੀਗੇ। ਔਰ ਹਾਲਾਂਕਿ ਸਿੰਗਰ ਦੇ ਤੌਰ ਤੇ ਮਹਿਤਾਬ ਹੁਣਾਂ ਦਾ ਕਾਫੀ ਅੱਛਾ ਨਾਮ ਸੀ, ਮਾਡਲਿੰਗ ਤਨਵੀ ਹੁਣਾਂ ਨੇ ਵੀ ਕੀਤੀ ਸੀ, ਪਰ ਇਹਦੇ ਬਾਵਜੂਦ ਵੀ ਇੱਕ ਉਹ ਹੁੰਦਾ ਨਾ ਕਿ ਬਹੁਤ ਵੱਡੇ ਔਰੇ ਦੇ ਨਾਲ ਨਹੀਂ ਸੀ ਅਸੀਂ ਕਰ ਸਕੇ ਆਪਣਾ ਸਟਾਰਟਅਪ। ਤੇ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ, ਤੁਸੀਂ ਸਾਰਿਆਂ ਨੇ ਇੰਨਾ ਪਿਆਰ ਵਿਖਾਇਆ, ਉਹ ਫਿਲਮ ਨੇ ਇੱਕ ਰਿਕਾਰਡ ਬਣਾਇਆ। ਤੇ ਉਦੋਂ ਤਾਂ ਅਸੀਂ ਸਹਿ ਸੁਭਾਈ ਫਿਲਮ ਬਣਾ ਲਈ ਇੰਜ ਭੋਲੇ ਭਾਈ, ਪਰ ਹੁਣ ਸਾਨੂੰ ਲੱਗਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਹੈ ਤੇ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹੋਰ ਜ਼ਿਆਦਾ ਵਧੀਆ ਕੰਮ ਕਰੀਏ। ਤੇ ਐਤਕੀ ਤੇ ਅਸੀਂ ਆਪਣੇ ਸਾਰੇ ਐਫਰਟ ਲਾਏ ਨੇ, ਕਹਾਣੀ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਇਆ ਹੈ, ਹੋਰ ਵੱਧ ਫੇਮਸ ਕਲਾਕਾਰ ਜਿਹੜੇ ਇਹਦੇ 'ਚ ਸ਼ਾਮਲ ਕੀਤੇ ਆ। ਤੇ ਸਾਡੀ ਦੋਵਾਂ ਦੀ ਜਿਹੜੀ ਲੜਾਈ, ਉਹ ਤੇ ਫਿਲਮ ਵੇਖ ਕੇ ਹੀ ਪਤਾ ਲੱਗਣਾ ਸੀ।
ਇਸ ਵਾਰ ਵੀ ਉਹ ਸੱਸ ਦਾ ਰੋਲ ਹੈ ਜਿਸ ਤਰ੍ਹਾਂ ਪਹਿਲਾਂ ਸੀ ਤੁਸੀਂ?
ਮੈਂ ਤਾਂ ਕਿਹਾ ਸੀ ਹੀਰੋਇਨ ਦਾ ਦੇ ਦਿਓ, ਇਹਨੂੰ ਸੱਸ ਬਣਾ ਦਿਓ। ਕਹਿੰਦੇ ਜਰਾ ਠਹਿਰ ਜਾਓ ਥੋੜਾ ਜਿਹਾ ਚਿਰ ਅਜੇ, ਕਹਿੰਦੇ ਫਿਰ ਜਰਾ ਮਤਲਬ ਇਹ ਗਲੈਮਰ ਚਾਹੀਦਾ ਜੀ।
ਠੀਕ ਹੈ ਮੈਮ।
ਨਵੇਂ ਪ੍ਰੋਜੈਕਟ ਅਨੀਤਾ ਦੇਵਗਨ ਬਿਨਾਂ ਕੋਈ ਪੰਜਾਬੀ ਫਿਲਮ ਅਧੂਰੀ ਹੁੰਦੀ ਹੈ।
ਬਹੁਤ ਸ਼ੁਕਰੀਆ ਤੁਹਾਡਾ, ਮੈਂ ਇੰਜ ਨਹੀਂ ਮਹਿਸੂਸ ਕਰਦੀ। ਮੈਨੂੰ ਲੱਗਦਾ ਕਿ ਸਾਰਿਆਂ ਦੀ ਇੱਕ ਸਾਂਝੀ ਐਫਰਟ ਹੁੰਦੀ, ਬਟ ਇਹ ਆ ਕਿ ਚਲੋ ਅਸੀਂ ਆਹ ਵਾਲੀ ਫਿਲਮ ਹੁਣ ਕਰ ਰਹੇ ਹਾਂ ਤੇ ਅੱਜ ਇਹ ਰਿਲੀਜ਼ ਹੋ ਗਈ ਹੈ। ਇੱਕ ਫੈਮਿਲੀ ਡਰਾਮਾ ਜ਼ਬਰਦਸਤ ਹੈ। ਛੁੱਟੀਆਂ ਹੋ ਗਈਆਂ, ਸਾਰੇ ਜਣੇ ਆਓ ਤੇ ਜਿਨ੍ਹਾਂ ਦੇ ਅੱਜ ਜਨਮ ਦਿਨ ਆ ਉਹ ਟਿਕਟਾਂ ਗਿਫਟ ਕਰੋ, ਹੈ ਨਾ, ਆਪਣੇ ਸਾਥੀਆਂ ਨੂੰ, ਦੋਸਤਾਂ ਨੂੰ। ਬਥੇਰਾ ਆਪਾਂ ਪਾਰਟੀਆਂ ਸ਼ਾਰਟੀਆਂ ਹੋਰ ਰੂਪਾਂ 'ਚ ਕਰ ਲਈਆਂ, ਅੱਜ ਇਸ ਰੂਪ 'ਚ ਵੀ ਕਰੀਏ। ਉਂਝ ਸਾਰੇ ਜਣੇ ਬੜਾ ਕਹਿੰਦੇ ਰਹਿੰਦੇ, ਮੈਮ ਤੁਹਾਨੂੰ ਬੜਾ ਪਿਆਰ ਕਰਦੇ ਹਾਂ ਜੀ, ਤੁਸੀਂ ਸਾਡੇ ਬੜੇ ਫੇਵਰਟ ਹੋ। ਮੈਨੂੰ ਅੱਜ ਪਤਾ ਲੱਗਣਾ ਕਿ ਕਿੰਨਾ ਪਿਆਰ ਕਰਦੇ, ਕਿਉਂਕਿ ਮੈਨੂੰ ਪਹਿਲੇ ਦਿਨ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ। ਸੋ ਆਪਾਂ ਸਾਰੇ ਜਣੇ ਅੱਜ ਸਿਨੇਮਾ ਘਰਾਂ 'ਚ ਮਿਲਦੇ ਹਾਂ ਤੇ ਸਾਰਿਆਂ ਨੇ ਇਹੋ ਹੀ ਕਹਿਣਾ ਵਾ ਵੀ ਅਸੀਂ ਦੋਵਾਂ ਜਣੀਆਂ ਨੇ ਬੜਾ ਹੀ ਵਧੀਆ ਕੰਮ ਕੀਤਾ, ਇਹ ਵਿਚਾਰਾ ਤੇ ਵਿੱਚ ਲੁੱਟਣੀਆਂ ਹੀ ਖਾਂਦਾ ਰਿਹਾ। Thank you, God bless you, thank you.
ਬਹੁਤ ਜ਼ਿਆਦਾ ਭਾਗਾਂ ਵਾਲਾ ਦਿਨ ਚੜ੍ਹਿਆ, ਸਾਡੀ ਫਿਲਮ ਅੱਜ ਰਿਲੀਜ਼ ਹੋਈ ਹੈ ਤੇ ਅਸੀਂ ਬਾਬਾ ਜੀ ਤੋਂ ਬਲੇਸਿੰਗਸ ਲੈਣ ਆਏ ਹਾਂ। ਪਵਿੱਤਰ ਧਰਤੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਏ ਹਾਂ ਤੇ ਮੈਂ ਇਹੀ ਅਰਦਾਸ ਕਰਦੀ ਹਾਂ ਰੱਬ ਅੱਗੇ ਕਿ ਸਾਡੀ ਫਿਲਮ ਸੁਪਰ ਡੂਪਰ ਹਿੱਟ ਜਾਏ, ਕਿਉਂਕਿ ਅਸੀਂ ਇੱਕ ਬਹੁਤ ਹੀ ਫੈਮਿਲੀ ਪਰਿਵਾਰਕ ਫਿਲਮ ਬਣਾਈ ਹੈ ਜਿਹਦੇ 'ਚ ਐਂਟਰਟੇਨਮੈਂਟ ਵੀ ਹੈ ਤੇ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਰੱਬ ਭਾਗ ਲਾਵੇ ਸਾਡੀ ਫਿਲਮ।
ਇਸ ਵਾਰ ਕਿਸ ਤਰ੍ਹਾਂ ਦਾ ਰੋਲ ਹੈ ਜੀ ਤੁਹਾਡਾ?
ਜੀ, ਮੇਰਾ ਨੂੰਹ ਦਾ ਹੀ ਕੈਰੈਕਟਰ ਹੈ, ਜਿਵੇਂ ਕਿ ਪਾਰਟ 1 'ਚ ਸੀਗਾ, ਬਟ ਇਸ ਵਾਰ ਮੈਂ ਥੋੜੀ ਜੀ ਕੌਨਫੀਡੈਂਟ ਤੇ ਤਿੱਖੀ ਨੂੰਹ ਬਣ ਕੇ ਆਈ ਹਾਂ ਜਿਹੜੀ ਆਪਣੀ ਸੱਸ ਨੂੰ ਪੂਰੀ ਟੱਕਰ ਦੇ ਰਹੀ ਹੈ।
ਇਸ ਵਾਰ ਪਾਰਟ 2 ਲੈ ਕੇ ਫਿਰ ਪਾਰਟ 3 ਵੀ ਆਊਗੀ ਇਸ ਤੋਂ?
ਜੀ ਬਿਲਕੁਲ ਬਿਲਕੁਲ, ਵਾਹਿਗੁਰੂ ਜੀ ਮਿਹਰ ਕਰਨ, ਪਾਰਟ 2 ਸੁਪਰ ਡੁਪਰ ਹਿੱਟ ਜਾਏ, ਅਸੀਂ 3 ਦੀ ਵੀ ਸ਼ੂਟਿੰਗ ਬਹੁਤ ਜਲਦੀ ਸ਼ੁਰੂ ਕਰਾਂਗੇ।
ਦਰਸ਼ਕਾਂ ਨੂੰ ਕੀ ਕਹਿਣਾ?
ਜੀ, ਇਹੀ ਅਰਦਾਸ ਕਰਦੀ ਹਾਂ, ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਫੈਮਿਲੀ ਫਿਲਮ ਹੈ, ਐਂਟਰਟੇਨਮੈਂਟ ਹੈ, ਪੋਲੀਟੀਕਲ ਡਰਾਮਾ ਵੀ ਐਡ ਕੀਤਾ ਇਸ ਵਾਰ, ਤੇ ਤੁਹਾਨੂੰ ਉਹਦੇ ਨਾਲ ਨਾਲ ਇੱਕ ਬਹੁਤ ਹੀ ਅਮੇਜ਼ਿੰਗ ਹਾਰਰ ਡਰਾਮਾ ਵੀ ਦੇਖਣ ਨੂੰ ਮਿਲੇਗਾ ਤੇ ਸਾਰੇ ਜਣੇ ਆਪਣੇ ਪਰਿਵਾਰਾਂ ਨਾਲ, ਫਰੈਂਡਸ ਨਾਲ, ਸਾਰਿਆਂ ਨੂੰ ਇਕੱਠੇ ਲੈ ਕੇ ਜਾਓ ਤੇ ਸਾਡੀ ਫਿਲਮ ਦੇਖੋ ਨੀ ਮੈਂ ਸੱਸ ਕੁੱਟਣੀ 2।
ਜਿਵੇਂ ਕੱਲ ਜਿਵੇਂ ਕੱਲ ਚੰਡੀਗੜ੍ਹ ਏਅਰਪੋਰਟ ਤੇ ਕੰਗਨਾ ਰਣੌਤ ਨਾਲ ਹੋਇਆ, ਕਿਵੇਂ ਦੇਖਦੇ ਹੋ?
ਜੀ। ਜੀ, ਮੈਨੂੰ ਇੰਨਾ ਜ਼ਿਆਦਾ ਉਸ ਚੀਜ਼ ਦਾ ਪਤਾ ਨਹੀਂ। ਇੱਦਾਂ ਵੈਸੇ ਆਰਟਿਸਟਸ ਨਾਲ ਨਹੀਂ ਹੋਣਾ ਚਾਹੀਦਾ because ਅਸੀਂ ਫਿਲਮ ਪ੍ਰੋਮੋਸ਼ਨ ਵਿੱਚ ਕਾਫੀ ਜ਼ਿਆਦਾ ਬਿਜ਼ੀ ਹਾਂ ਤੇ ਮੈਂ ਨਹੀਂ ਕਰ ਪਾਈ। I don't know about it.
Darbar Sahib ਆਏ ਆ, ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ 2 ਆ ਰਹੀ ਹੈ ਤੇ ਅਸੀਂ ਅੱਜ ਮੱਥਾ ਟੇਕਣ ਆਏ ਆ ਤੇ ਅਰਦਾਸ ਕਰਦੇ ਆ, ਜਿਵੇਂ ਪਹਿਲੀ ਫਿਲਮ ਨੂੰ ਪਿਆਰ ਮਿਲਿਆ ਸੀ, ਇਸੇ ਤਰ੍ਹਾਂ ਗੁਰੂ ਰਾਮਦਾਸ ਜੀ ਕਿਰਪਾ ਕਰਨ ਤੇ ਸਾਡੀ ਇਸ ਫਿਲਮ ਨੂੰ ਵੀ ਪਿਆਰ ਮਿਲੇ।
ਪਹਿਲੀ ਫਿਲਮ ਤੇ ਹੁਣ ਫਿਲਮ ਦਾ ਕਿੰਨਾ ਡਿਫਰੈਂਟ ਲੈ ਕੇ ਆਏ ਜੀ?
ਜੀ, ਉਹੀ ਸਾਡੀ ਸਟੋਰੀ ਦੇ ਵਿੱਚ ਅਸੀਂ ਸਟੋਰੀ ਨੂੰ ਹੋਰ ਨਿਖਾਰਨ ਦੀ ਟਰਾਈ ਕੀਤੀ ਹੈ ਤੇ ਬੜੀਆਂ ਐਲੀਮੈਂਟਸ ਵਿੱਚ ਪਾਏ ਆ, ਲੇਕਿਨ ਸਾਡਾ ਪਰਿਵਾਰ ਸਾਰਾ ਉਹੀ ਹੈ, ਸਾਰੇ ਕਰੈਕਟਰਸ ਨੇ ਕੁਝ ਐਡ ਔਨ ਹੋਏ ਨੇ। ਸੋ 7 ਜੂਨ ਅੱਜ ਦਿਨ ਚੜ੍ਹਿਆ ਕਰਮਾਂ ਵਾਲਾ ਤੇ ਸਾਡੀ ਮੂਵੀ ਰਿਲੀਜ਼ ਹੋਈ ਹੈ।
ਫਿਲਮ ਦੀ ਸ਼ੂਟਿੰਗ ਕਿੱਥੇ ਕਿੱਥੇ ਹੋਈ ਹੈ?
ਫਿਲਮ ਦੀ ਸ਼ੂਟਿੰਗ ਮੋਹਾਲੀ ਦੇ ਨੇੜੇ ਰੋਪੜ ਜੀ ਤੇ ਬਾਕੀ ਕੁਝ ਕੁਝ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਈ ਹੈ।
ਸੈੱਟ ਤੇ ਕਿਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲਿਆ ਜੀ ਫਿਲਮ ਨੂੰ ਲੈ ਕੇ ਜੀ? ਪਹਿਲਾਂ ਵੀ ਤੁਸੀਂ ਬਣਾਈ, ਹੁਣ ਵੀ ਬਣਾਈ ਹੈ।
ਸੈੱਟ ਤੇ ਮਾਹੌਲ ਬਹੁਤ ਵਧੀਆ ਹੁੰਦਾ ਸੀ ਕਿਉਂਕਿ ਅਸੀਂ ਸਾਰਾ ਹੀ ਇੱਕ ਪਰਿਵਾਰ ਆ ਔਰ ਅਸੀਂ ਹਮੇਸ਼ਾ ਇੱਕ ਦੂਜੇ ਨਾਲ ਮਿਲ ਕੇ, ਰਲ ਮਿਲ ਕੇ ਅਸੀਂ ਇਹੀ ਕੋਸ਼ਿਸ਼ ਕਰਦੇ ਸੀ ਕਿ ਅੱਛਾ ਮਾਹੌਲ ਰਵੇ, ਅੱਛੀ ਸ਼ੂਟਿੰਗ ਹੋਵੇ ਤੇ ਅਸੀਂ ਆਪਣੇ ਪਰਿਵਾਰ ਵਰਗਾ ਮਹਿਸੂਸ ਕਰੀਏ।
ਸਰੋਤਿਆਂ ਨੂੰ ਕੀ ਅਪੀਲ ਹੈ?
ਹਾਂ ਜੀ, ਬਿਲਕੁਲ, ਸਾਡੀ ਫਿਲਮ ਰਿਲੀਜ਼ ਹੋ ਚੁੱਕੀ ਹੈ। ਤੁਸੀਂ ਆਪਣੇ ਨੇੜਲੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਜਾਓ ਕਿਉਂਕਿ ਇਹ ਸਾਡੀ ਫਿਲਮ ਇੱਕ ਪਰਿਵਾਰਕ ਫਿਲਮ ਹੈ ਔਰ ਤੁਸੀਂ ਜਾਓਗੇ ਤਾਂ ਇੱਕ ਵਧੀਆ ਸੁਨੇਹਾ ਲੈ ਕੇ ਆਪਣੇ ਘਰੇ ਆਓਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor GS Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.